ਦੋਸਤੋ, ਇਹ ਹੈ ਸ਼ਰਮਾ ਕਰਿਆਨਾ ਸਟੋਰ ਘਨੌਰ, ਜਿਹੜੀ ਕਿ ਰਾਤ ਸ਼ਰਮਾ ਜੀ ਨਾਲ ਲੁੱਟ ਹੋਈ ਹੈ। ਦੋਸਤੋ, ਰਾਤ ਜਿਹੜੀ ਸ਼ਰਮਾ ਕਰਿਆਨਾ ਸਟੋਰ ਨਾਲ ਲੁੱਟ ਖੋਹ ਹੋਈ ਹੈ ਜੀ, ਅੱਜ ਆਪਾਂ ਇਹਨਾਂ ਦੀ ਦੁਕਾਨ 'ਚ ਪਹੁੰਚੇ ਹਾਂ। ਆਪਾਂ ਜਾਣਦੇ ਹਾਂ ਕੀ ਮਾਮਲਾ ਸੀ, ਰਾਤੀ ਕੀ ਕੁਝ ਹੋਇਆ ਸ਼ਰਮਾ ਜੀ ਤੋਂ। ਸ਼ਰਮਾ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਿੰਕੂ ਸ਼ਰਮਾ ਹੈ ਜੀ ਤੇ ਸਾਢੇ ਕੁ ਨੌ ਵਜੇ ਦੀ ਘਟਨਾ ਹੈ।
ਹਾਂਜੀ।
ਤੇ ਜਦ ਮੈਂ ਮਤਲਬ ਦੁਕਾਨ ਵਧਾ ਕੇ ਆਪਣਾ ਘਰ ਵੱਲ ਨੂੰ ਜਾ ਰਿਹਾ ਤਾ ਤੇ ਉਸ ਟਾਈਮ ਦੋ ਬੰਦੇ ਆਏ, ਉਹਨਾਂ ਨੇ ਝਪੱਟਾ ਮਾਰ ਕੇ ਬੈਗ ਮੇਰਾ ਪੈਸਿਆਂ ਦਾ ਭਰਿਆ ਹੋਇਆ ਸੀ, ਜੋ ਵੀ ਸੇਲ ਸੀ ਮੇਰੇ ਦਿਨ ਦੀ।
ਕਿੰਨੇ ਪੈਸੇ ਸੀ ਜੀ?
ਉਹ ਦੇਖੋ ਗਿਣੇ ਤਾਂ ਨਹੀਂ ਹੈ, ਪਰ ਅ, ਪੌਣੇ ਦੋ ਲੱਖ ਜਾਂ ਦੋ ਲੱਖ ਲਗਭਗ ਕੁਛ ਐਸਾ ਤਾਂ ਹੈ। ਜਿਸ ਤਰ੍ਹਾਂ ਪਹਿਲਾਂ ਵੀ ਸਵੇਰੇ ਵੀ ਹੁੰਦੇ ਹੀ ਹੈ ਪੈਸੇ, ਜਿਸ ਤਰ੍ਹਾਂ ਆਪਾਂ ਘਰ ਤੋਂ ਲੈ ਕੇ ਆਉਂਦੇ ਹਾਂ ਪੈਸੇ।
ਹਾਂਜੀ।
ਤੇ ਹੁਣ ਉਹ ਲੈ ਗਏ ਬੈਗ ਉਸ 'ਤੇ। ਮੇਰੀ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਮੈਨੂੰ ਇਨਸਾਫ ਦਿੱਤਾ ਜਾਏ ਤੇ ਚੋਰਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਉਹਨਾਂ ਕੋਲ ਕੋਈ ਹਥਿਆਰ ਵੀ ਹੈ ਸੀ?
ਹਾਂ, ਉਹਨਾਂ ਕੋਲ ਤੇਜ਼ਧਾਰ ਹਥਿਆਰ ਤਾਂ ਇੱਕ।
ਤੇ ਮੋਟਰਸਾਈਕਲ ਕਿਹੜਾ ਸੀ ਉਹਨਾਂ ਕੋਲ ਜੀ?
ਮੋਟਰਸਾਈਕਲ ਮੈਨੂੰ ਲੱਗਿਆ ਸਪਲੈਂਡਰ ਦਾ।
ਜੀ, ਕੋਈ ਨੰਬਰ ਦੀ ਪਹਿਚਾਣ?
ਨੰਬਰ ਹੈ ਨਹੀਂ ਤਾਂ ਉਸਕੇ ਉੱਪਰ ਕੋਈ ਨੰਬਰ ਨਹੀਂ।
ਸੋ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ
ਮੂੰਹ ਉਹਨਾਂ ਕੇ ਢਕੇ ਹੋਏ ਸੀ ਨਕਾਬਪੋਸ਼ ਤੇ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਤੇ ਸਾਡੀ ਇਹੀ ਮੰਗ ਹੈ ਜੀ ਵੀ ਵੀ ਘਨੌਰ 'ਚ ਬਹੁਤ ਵਾਕਿਏ ਹੋ ਰਹੇ ਹੈ, ਬਹੁਤ ਚੋਰੀਆਂ ਹੋ ਰਹੀਆਂ, ਵੀ ਇਹਨਾਂ ਨੂੰ ਨੱਥ ਪਾਈ ਜਾਏ ਤੇ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਇਹਨਾਂ ਦੀ ਤਰਫ ਕੀਤੀ ਜਾਏ।
ਪ੍ਰਧਾਨ ਨੇ ਜੀ ਲਵਲੀ ਜੀ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਲਵਲੀ ਜੀ, ਕੀ ਕਹਿਣਾ ਚਾਹੋਗੇ ਜੀ ਰਾਤ ਦੀ ਘਟਨਾ ਬਾਰੇ?
ਘਟਨਾ ਜਿਹੜੀ ਹੋਈ ਹੈ, ਬਹੁਤ ਮੰਦਭਾਗੀ ਸੀਗੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਰਿਆਨਾ ਯੂਨੀਅਨ ਵੱਲੋਂ, ਘਨੌਰ ਵੱਲੋਂ, ਤੇ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸ਼ਰਮਾ ਜੀ ਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜੀਆਂ ਇਹ ਵਾਰਦਾਤਾਂ ਨੂੰ ਤਾਂ ਕਿ ਠੱਲ੍ਹ ਪਾਈ ਜਾ ਸਕੇ। ਘਨੌਰ ਦੇ ਲੋਕ ਜਿਹੜੇ ਨੇ ਬਹੁਤ ਵਿਚਾਰੇ ਇਸ ਵੇਲੇ ਡਰੇ ਹੋਏ ਨੇ, ਸਹਿਮੇ ਹੋਏ ਨੇ ਵਾਰਦਾਤਾਂ ਤੋਂ।
ਤੇ ਆਪਣਾ ਕੀ ਨਾਮ ਹੈ ਜੀ?
ਅਸ਼ਵਨੀ ਜੀ।
ਅੱਛਾ, ਤੁਸੀਂ ਕੀ ਦੇਖਦੇ ਹੋ ਜਿਹੜੀ ਇਹ ਘਟਨਾ ਹੋਈ ਹੈ ਜੀ ਰਾਤੀ?
ਬਹੁਤ ਮਾੜਾ ਹੋਇਆ ਜੀ। ਸਾਡੇ ਅਸੀਂ ਸਾਰੀ ਦੁਕਾਨਦਾਰ ਹਾਂ ਜੀ।
ਹਾਂਜੀ।
ਕਿਸੇ ਨਾਲ ਵੀ ਹੋ ਸਕਦਾ ਹੈ। ਪੁਲਿਸ ਨੂੰ ਚਾਹੀਦਾ ਵੀ ਇਹਨਾਂ ਨੂੰ ਚੋਰਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਤੇ ਸ਼ਰਮਾ ਜੀ ਨੂੰ ਇਨਸਾਫ ਦਿਵਾਇਆ ਜਾਵੇ।
ਤੇ ਦੋਸਤੋ, ਇਹ ਉਹ ਗਲੀ ਹੈਗੀ ਹੈ ਥਾਣਾ ਘਨੌਰ ਤੋਂ ਜਿਹੜੀ ਸਿੱਧੀ ਆਂਦੀ ਹੈ, ਇਹ ਕਾਲੀ ਮਾਤਾ ਦੇ ਮੰਦਿਰ ਦੇ ਸ- ਸਾਹਮਣੇ ਟੱਕਰ ਦੇ ਵਿੱਚ ਇਹ ਗਲੀ ਦਿਸਦੀ ਪਈ ਹੈ, ਜਿੱਥੇ ਕਿ ਸ਼ਰਮਾ ਕਰਿਆਨਾ ਸਟੋਰ ਘਨੌਰ ਵਾਲੇ ਜਿਹੜੇ ਆਪਣੇ ਹੈਗੇ ਆ, ਜਿਨ੍ਹਾਂ ਦੀ ਕਿ ਲੁੱਟ ਹੋਈ ਹੈ। ਜਦੋਂ ਲੁੱਟ ਹੋਈ ਹੈ ਦੋਸਤੋ, ਉਸ ਟਾਈਮ ਦਸ ਵਜੇ ਤੋਂ ਥੋੜ੍ਹਾ ਜਿਹਾ ਦਸ ਕੁ ਮਿੰਟ ਪਹਿਲਾਂ ਦੀ ਇਹ ਗੱਲ ਹੈ। ਇਹ ਰਸਤਾ ਤੁਸੀਂ ਜਿਹੜੀ ਗਲੀ ਹੈਗੀ ਹੈ ਸਾਹਮਣੇ, ਇਹ ਥਾਣਾ ਘਨੌਰ ਤੋਂ ਬਿਲਕੁਲ ਨਾਲ ਜਿਹੜੀ ਕੰਧ ਲੱਗਦੀ ਹੈ, ਥਾਣਾ ਘਨੌਰ ਦੀ ਜਿਹੜੀ ਕੰਧ ਹੈਗੀ ਹੈ ਇਸ ਗਲੀ ਨੂੰ ਲੱਗਦੀ ਹੈ। ਇਹ ਸਿੱਧੀ ਤੁਸੀਂ ਦੇਖ ਸਕਦੇ ਹੋ, ਇਹ ਸਾਹਮਣੇ ਕਾਲੀ ਮਾਤਾ ਦਾ ਮੰਦਿਰ ਹੈ। ਇੱਥੇ ਇਹ ਘਟਨਾ ਹੋਈ ਹੈ ਜਿੱਥੇ ਆਪਾਂ ਮੌਜੂਦ ਹੈਗੇ ਹਾਂ।
ਰਾਤੀ ਇੱਥੇ ਹਨੇਰਾ ਸੀ, ਸੋ ਆਪਣੇ ਜਿਹੜੇ ਫੋਲੋਅਰ ਹੈਗੇ ਨੇ ਉਹ ਵੀ ਪੁੱਛਦੇ ਪਏ ਆ ਕਿ ਇਹ ਘਟਨਾ ਕਿੱਥੇ ਹੋਈ ਹੈ, ਕੀ ਸਿਸਟਮ ਹੈ। ਉਹ ਆਪਾਂ ਸਾਰਾ ਕੁਝ ਰਾਤੀ ਆਪਣੇ ਜਿਹੜੇ ਸਰੋਤੇ ਹੈਗੇ ਆ ਉਹਨਾਂ ਨੂੰ ਦੱਸਤਾ ਸੀ, ਪਰ ਆਪਾਂ ਇਸ ਟਾਈਮ ਤੁਹਾਨੂੰ ਮੌਕੇ ਦੀ ਤਸਵੀਰ ਦਿਖਾ ਰਹੇ ਹਾਂ। ਇਹ ਉਹੀ ਸਥਾਨ ਹੈ ਜਿੱਥੇ ਕਿ ਰਾਤੀ ਸ਼ਰਮਾ ਕਰਿਆਨਾ ਸਟੋਰ ਦੀ ਲੁੱਟ ਹੋਈ ਹੈ। ਇਹ ਤੇਜ਼ ਧਾਰ ਦਾਤਰ ਸੀ ਲੁਟੇਰਿਆਂ ਕੋਲ, ਉਹ ਦਿਖਾ ਕੇ ਉਹਨਾਂ ਨੇ ਰਿੰਕੂ ਸ਼ਰਮਾ ਤੋਂ ਜਿਹੜਾ ਪੈਸਿਆਂ ਵਾਲਾ ਬੈਗ ਖੋਇਆ। ਸਰ, ਰਾਤ ਕਾਲੀ ਮਾਤਾ ਮੰਦਿਰ ਘਨੌਰ ਦੇ ਕੋਲ ਇੱਕ ਡੇਢ ਲੱਖ ਰੁਪਏ ਦੀ ਖੋਹ ਹੋਈ ਹੈ ਜੀ, ਸ਼ਰਮਾ ਕਰਿਆਨਾ ਸਟੋਰ ਘਨੌਰ ਵਾਲੇ ਦੱਸੇ ਜਾ ਰਹੇ ਆ ਜੀ।
ਹਾਂਜੀ, ਬਿਲਕੁਲ, ਇਹ ਮਾਮਲਾ ਸਾਡੇ ਧਿਆਨ 'ਚ ਆਇਆ। ਰਾਤੀ ਕਰੀਬ ਸਾਢੇ ਨੌ ਪੌਣੇ ਦਸ ਵਜੇ ਦਾ ਟਾਈਮ ਸੀਗਾ ਦੈਟ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਮੀਡੀਏਟ ਅਸੀਂ ਪਹੁੰਚੇ ਉੱਥੇ, ਤੇ ਹਨੇਰਾ ਕਰਕੇ ਚਲੋ ਫੋਲੋ ਨਹੀਂ ਸੀ ਹੋ ਰਿਹਾ। ਰਾਤ ਨੂੰ ਸਾਰੀਆਂ ਦੁਕਾਨਾਂ ਦੁਕਾਨਾਂ ਉਸ ਟਾਈਮ ਤੇ ਬੰਦ ਸੀਗੀਆਂ। ਫਿਰ ਮੈਂ ਸਵੇਰੇ ਖੁਦ ਆਪ ਵੀ ਜਾ ਕੇ ਤੇ ਸਾਰੀਆਂ ਅਸੀਂ ਵੈਰੀਫਾਈ ਕੀਤਾ ਮੌਕੇ ਦੇ ਐਕਰੈਂਸ ਨੂੰ ਦੇਖ ਕੇ, ਤੇ ਜਿੱਧਰ ਜਿੱਧਰ ਨੂੰ ਸਾਨੂੰ ਲੀਡ ਮਿਲ ਰਹੀ ਹੈ, ਅਸੀਂ ਉਹਦੇ ਵੱਲ ਲੀਡ ਵੱਲ ਵਧ ਵੀ ਰਹੇ ਹਾਂ, ਤੇ ਅਸੀਂ ਸੀਸੀਟੀਵੀ ਫੁਟੇਜ ਤੇ ਹੋਰ ਹੈਲਪ ਲੈ ਰਹੇ ਹਾਂ। ਤੇ ਇਹਦੇ 'ਚ ਮੈਂ ਸਸਪੈਕਟਡ ਪਰਸਨ ਵੀ ਕਰੀਬ ਅੱਧੀ ਦਰਜਨ ਦੇ ਕਰੀਬ ਅੱਜ ਚੈੱਕ ਕੀਤੇ ਨੇ, ਜਿਹੜੇ ਪੁਰਾਣੇ ਇਹਨਾਂ ਇਹੋ ਜਿਹੇ ਕੰਮਾਂ 'ਚ ਇਨਵੋਲਵਡ ਰਹੇ ਨੇ, ਤੇ ਉਮੀਦ ਹੈ ਕਿ ਇਹਨੂੰ ਜਲਦੀ ਟਰੇਸ ਕਰਾਂਗੇ। ਬਾਕੀ ਮੈਂ ਘਨੌਰ ਵਾਸੀਆਂ ਨੂੰ ਅ- ਤੁਹਾਡੇ ਜਰੀਏ ਰਾਹੀਂ ਇਹ ਵੀ ਮੈਸੇਜ ਪਾਸ ਕਰਨਾ ਚਾਹੁੰਦਾ ਕਿ ਜਿਵੇਂ ਪਿਛਲੇ ਸਮੇਂ 'ਚ ਦੇਖੋ ਕ੍ਰਾਈਮ ਹੋ ਜਾਂਦਾ ਹੁੰਦਾ, ਅਸੀਂ ਪਿਛਲੇ ਸਮੇਂ 'ਚ ਵੀ ਕ੍ਰਾਈਮ ਵਾਪਰੇ, ਜਿਵੇਂ ਸੰਧਾਰਸੀ ਵਾਲਾ ਵਾਪਰਿਆ ਸੀ, ਉੱਥੇ ਵੀ ਦੁਕਾਨ ਦੇ ਅੰਦਰ ਵੜ ਕੇ ਖੋਹ ਕਰ ਲਈ ਸੀ, ਹਰਿਆਣੇ ਦੇ ਲੜਕੇ ਸੀ। ਥੋੜ੍ਹੇ ਦਿਨਾਂ 'ਚ ਅਸੀਂ ਉਹਨਾਂ ਨੂੰ ਕਰੀਬ ਪੰਜ ਚਾਰ ਦਿਨਾਂ 'ਚ ਹੀ ਟਰੇਸ ਆਊਟ ਕਰ ਲਿਆ ਸੀ। ਉਸ ਤੋਂ ਬਾਅਦ ਇੱਕ ਲਾਲੜੂ ਦੇ ਨੇੜੇ ਹੋ ਗਈ ਸੀਗੀ ਵੀਹ ਕੁ ਹਜ਼ਾਰ ਰੁਪਏ ਦੀ ਖੋਹ, ਉਹ ਵੀ ਅਸੀਂ ਬੰਦੇ ਟਰੇਸ ਕਰ ਲਏ ਨੇ। ਹੋਰ ਵੀ ਜਿਵੇਂ ਪਹਿਲਾਂ ਚੋਰੀਆਂ, ਕਾਫੀ ਚੋਰੀਆਂ ਹੋਈਆਂ ਹੋਈਆਂ ਸੀ, ਜਿਹਦੇ ਵਿੱਚ ਕਰੀਬ ਮੈਂ ਮੈਨੂੰ ਲੱਗਦਾ ਢਾਈ ਦਰਜਨ ਦੇ ਕਰੀਬ ਜਿਹੜੇ ਬੰਦੇ ਚੋਰ ਜਿਹੜੇ ਫੜ ਕੇ ਭੇਜੇ ਹੋਏ ਨੇ, ਤੇ ਮੈਨੂੰ ਲੱਗਦਾ ਡੇਢ ਕੁ ਦਰਜਨ, ਦੋ ਦਰਜਨ ਦੇ ਕਰੀਬ ਮੁਕੱਦਮੇ ਵੀ ਟਰੇਸ ਆਊਟ ਹੋਏ ਹੋਏ ਨੇ, ਜਿਨ੍ਹਾਂ ਦੇ ਵਿੱਚ ਕਾਫੀ ਸਮਾਨ ਤੁਸੀਂ ਦੇਖਦੇ ਰਹੇ ਹੋ ਪਿਛਲੇ ਸਮੇਂ 'ਚ ਅਸੀਂ ਰਿਕਵਰ ਵੀ ਕੀਤਾ। ਮੈਨੂੰ ਆਪਣੇ ਸਟਾਫ ਤੇ ਤੇ ਆਪਣੇ ਆਪ ਤੇ ਹੈਗਾ ਵਿਸ਼ਵਾਸ ਕਿ ਅਸੀਂ ਇਹ ਮ- ਜਿਹੜੀ ਖੋਹ ਹੈ ਇਹਨੂੰ ਜਲਦੀ ਟਰੇਸ ਕਰਾਂਗੇ।
ਸਰ, ਜਿਹੜੇ ਇਹ ਖੋਹ ਵਾਲੇ ਦੱਸੇ ਜਾ ਰਹੇ ਆ ਜੀ, ਇਹ ਕਿੰਨੇ ਬੰਦੇ ਸੀ ਜੀ?
ਇਹ ਫਿਲਹਾਲ ਜਿਹੜੇ ਹੁਣ ਤੱਕ ਇਨਵੈਸਟੀਗੇਟ ਕੀਤਾ ਸੀ, ਦੋ ਹੀ ਬੰਦੇ ਨਜ਼ਰ ਆ ਰਹੇ ਨੇ ਸਾਨੂੰ।
ਕੋਈ ਮੋਟਰਸਾਈਕਲ ਦੇ ਨੰਬਰ ਦੀ ਕੋਈ ਪਹਿਚਾਣ ਤਾਂ ਨਹੀਂ ਹੋਈ ਸਰ ਹਾਲੇ ਤੱਕ?
ਨਹੀਂ, ਨੰਬਰ ਨਹੀਂ ਫੋਲੋ ਹੋ ਰਿਹਾ।
ਜੀ।
ਰਾਤ ਹਨੇਰਾ ਹੋਣ ਕਰਕੇ ਨੰਬਰ ਨਹੀਂ ਪੜਿਆ ਕਿਤੇ ਵੀ ਜਾ ਰਿਹਾ, ਬਟ ਨੰਬਰ ਮੋਟਰਸਾਈਕਲ ਦੇ ਕਿਤੇ ਕਿਤੇ ਕੁਛ ਚਿੰਨ੍ਹ ਮਿਲ ਰਹੇ ਨੇ।
ਜੀ।
ਉਹਨਾਂ ਹਾਂਜੀ, ਬਿਲਕੁਲ, ਇਹਨਾਂ ਨੇ ਰੁਮਾਲ ਨਾਲ ਮੂੰਹ ਬੰਨ੍ਹਿਆ ਹੋਇਆ ਸੀ।
ਇਹਨਾਂ ਦੇ ਮੂੰਹ ਬੰਨੇ ਹੋਏ ਸੀ ਜੀ?